ਕਿਸੇ ਇੱਕ ਵਿਅਕਤੀ ਦੀ ਸਜ਼ਾ ਸਾਰੀ ਕੌਮ ਨੂੰ ਨਹੀਂ ਦੇਣੀ ਚਾਹੀਦੀ। ਪੰਜਾਬ ਦੀ ਅੱਜ ਖੇਤੀ ਚੱਲ ਰਹੀ ਆ, ਪੰਜਾਬ ਦੀ ਅੱਜ ਕਟਾਈ ਚੱਲ ਰਹੀ ਆ, ਤੇ ਇਹਨਾਂ ਬਿਹਾਰੀ ਸਾਡੇ ਪ੍ਰਵਾਸੀ ਮਜ਼ਦੂਰਾਂ ਦੇ ਕਰਕੇ ਚੱਲ, ਇਹ ਭੁੱਲਣਾ ਨਹੀਂ ਚਾਹੀਦਾ ਸਾਨੂੰ। ਆਜ਼ਾਦ ਹਿੰਦੁਸਤਾਨ ਦੇ ਵਿੱਚ ਹਰ ਖਿੱਤੇ 'ਚ ਹਰ ਹਿੰਦੁਸਤਾਨੀ ਰਹਿ ਸਕਦਾ ਹੈ। ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਚੀਜ਼ ਕੋਈ ਹੈ ਨਹੀਂ ਕਿ ਕਮ ਸੇ ਕਮ 25-30 ਲੱਖ ਪੰਜਾਬ 'ਚ ਅਲੱਗ ਲੋਕ, ਉਹੋ ਜਿਹੇ ਲੋਕ ਜਿਹੜੇ ਸਾਡੇ ਦੇਸ਼ ਦੇ ਵਸਨੀਕ ਨਹੀਂ ਗੇ, ਜਿਹੜੇ ਪੰਜਾਬ 'ਚ ਕਾਮੇ ਬਣ ਕੇ ਨਹੀਂ ਆਏ, ਪੰਜਾਬ 'ਚ ਲੁੱਟਣ ਆਏ। ਜਿਹੜੀ ਸਾਡੀ ਖੇਤੀਬਾੜੀ ਇੰਡਸਟਰੀ ਇਹ ਲਾ ਲਓ, ਇਹਦੇ ਵਿੱਚ 90% ਕਾਮੇ ਬਿਹਾਰੀ ਨੇ। ਕਿੱਥੇ ਚੱਲ ਜਾਓਗੇ ਤੁਸੀਂ? ਕਿਤਨਾ ਕਿਤਨਾ ਆਪਣਾ ਕੰਮ ਸਾਰ ਲੋਗੇ? ਇਸ ਕਰਕੇ ਪੰਜਾਬ ਦੀ ਖੇਤੀਬਾੜੀ ਵਾਲੀ ਜ਼ਮੀਨ ਨੂੰ ਬਚਾਉਣ ਵਾਸਤੇ ਸਾਨੂੰ ਇਹ ਬਿੱਲ ਪਾਸ ਕਰਨਾ ਚਾਹੀਦਾ। ਤਰੀਕਾ ਇਹ ਲੱਭਣ ਵੀ ਜਿਹੜਾ ਗਲਤ ਆ ਉਹ ਫੜਿਆ ਜਾਏ ਤੇ ਜਿਹੜਾ ਸਹੀ ਮਜ਼ਦੂਰੀ ਕਰਨ ਡਿਆ ਉਹ ਮਜ਼ਦੂਰੀ ਕਰਕੇ ਆਪਣੇ ਘਰ ਜਾਏ। ਸਾਡੀ ਅਣਖ, ਗੈਰਤ, ਆਬਰੂ ਵਾਸਤੇ ਪੰਜਾਬ ਪਛਾਣਿਆ ਜਾਂਦਾ ਹੈ, ਇਹਨੂੰ ਜ਼ਰੂਰ ਬਚਾਓ। ਬੜੇ ਬੜੇ ਸਨਾਤਨੀ ਸਾਧੂ ਕਹਿੰਦੇ ਆ ਜੀ ਵੀ ਸਿੱਖ ਜਗਤ, ਸਿੱਖ ਗੁਰੂ ਜੇ ਨਾ ਹੁੰਦੇ ਤੇ ਹਿੰਦੂ ਧਰਮ ਨਾ ਬਚਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਪੰਜਾਬ ਦੇ ਵਿੱਚ ਇੱਕ ਨਵਾਂ ਮੁੱਦਾ ਉੱਭਰ ਕੇ ਸਾਹਮਣੇ ਆਇਆ, ਪੰਜਾਬ ਬਚਾਓ ਬਿਹਾਰੀ ਭਜਾਓ। ਸਾਡੇ ਨਾਲ ਹਰਪਾਲ ਸਿੰਘ ਜੀ ਜੌਹਲ ਜੁੜੇ ਹੋਏ ਨੇ, ਜਿਹੜੇ ਕਿ ਬਾਹਰਲੀਆਂ ਸਟੇਟਾਂ ਦੇ ਵੀ ਵਸਿੰਦੇ ਨੇ, ਪੰਜਾਬ ਦੇ ਵੀ ਵਸਿੰਦੇ ਨੇ। ਮੂਲ ਇਹਨਾਂ ਦਾ ਪੰਜਾਬ ਆ, ਪਰ ਕਾਰੋਬਾਰ ਲਈ ਹੋਰ ਸਟੇਟਾਂ 'ਚ ਵੀ ਰਹਿੰਦੇ ਨੇ। ਜੌਹਲ ਸਾਹਿਬ, ਸਵਾਗਤ ਆ ਸਾਡੇ D5 channel Punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਕਿਵੇਂ ਦੇਖਦੇ ਹੋ ਜੌਹਲ ਸਾਹਿਬ, ਜਿਹੜਾ ਹੁਣ ਮੁੱਦਾ ਅੱਜ ਕੱਲ੍ਹ ਭਾਰੂ ਹੋਇਆ, ਪੰਜਾਬ ਬਚਾਓ ਬਿਹਾਰੀ ਭਜਾਓ?
ਬੜੀ ਮਾੜੀ ਗੱਲ ਆ ਜੀ। ਦੇਖੋ, ਕਿਸੇ ਵੀ ਕੌਮ 'ਚ ਜਾਂ ਕਿਸੇ ਵੀ ਬਰਾਦਰੀ 'ਚ ਚੰਗੇ ਤੇ ਮਾੜੇ ਇਹ ਜਦੋਂ ਤੋਂ ਸੰਸਾਰ ਬਣਿਆ ਨਾ, ਉਦੋਂ ਤੋਂ ਲੋਕ ਹੈਗੇ ਨੇ। ਹੁਣ ਕਿਸੇ ਇੱਕ ਵਿਅਕਤੀ ਦੀ ਸਜ਼ਾ ਸਾਰੀ ਕੌਮ ਨੂੰ ਨਹੀਂ ਦੇਣੀ ਚਾਹੀਦੀ। ਆਪਾਂ ਦਾ ਜਿਹੜਾ ਪੰਜਾਬ ਇਸ ਵਕਤ ਹੈ, ਪੰਜਾਬ ਦੇ ਅੰਦਰ ਕਾਮਿਆਂ ਦੀ ਬਹੁਤ ਕਮੀ ਆ। ਜੇ ਪੰਜਾਬ ਦਾ ਅੱਜ ਕਾਰੋਬਾਰ ਚੱਲ ਰਿਹਾ ਹੈ, ਪੰਜਾਬ ਦੀ ਅੱਜ ਖੇਤੀ ਚੱਲ ਰਹੀ ਹੈ, ਪੰਜਾਬ ਦੀ ਅੱਜ ਕਟਾਈ ਚੱਲ ਰਹੀ ਆ, ਤੇ ਇਹਨਾਂ ਬਿਹਾਰੀ ਸਾਡੇ ਪ੍ਰਵਾਸੀ ਮਜ਼ਦੂਰਾਂ ਦੇ ਕਰਕੇ ਚੱਲ ਰਹੀ ਆ। ਇਹ ਭੁੱਲਣਾ ਨਹੀਂ ਚਾਹੀਦਾ ਸਾਨੂੰ। ਬਾਕੀ ਸਾਨੂੰ ਤਰੀਕੇ ਬਦਲਣੇ ਚਾਹੀਦੇ ਆ। ਦੇਖੋ, ਗੱਲ ਇਹ ਆ ਵੀ ਇਹ ਮੂਲ ਵਸਨੀਕ ਤੇ ਆਪਣੀਆਂ ਸਟੇਟਾਂ ਦੇ ਨੇ, ਜਿੱਥੋਂ ਜਾਂਦੇ ਨੇ ਉੱਥੇ ਦੇ ਵਸਨੀਕ ਨੇ। ਔਰ ਇਹਦਾ ਕਾਰਨ ਇਹ ਆ ਵੀ ਸਾਡੇ ਜਿਹੜੇ ਛੋਟੇ ਲੀਡਰ ਨੇ, ਜਿਹੜੇ ਪੰਚਾਇਤੀ ਤੌਰ ਦੇ ਉੱਤੇ ਸਰਪੰਚੀ ਪੈਂਚੀ ਵਾਸਤੇ ਲੜਦੇ ਨੇ, ਉਹਨਾਂ ਦੇ ਮਨ 'ਚ ਜਦ ਲਾਲਚ ਆਉਂਦਾ ਨਾ ਵੀ ਸਾਡੀ ਕਿਸੇ ਨਾ ਕਿਸੇ ਪਾਸਿਓਂ ਇੱਕ ਦੋ ਵੋਟਾਂ ਵੱਧ ਜਾਣ, ਤੇ ਉਹ ਇਹਨਾਂ ਨੂੰ ਆਧਾਰ ਕਾਰਡ ਬਣਾ ਕੇ ਦੇ ਦਿੰਦੇ ਨੇ, ਇਹਨਾਂ ਨੂੰ VOTING ਅਧਿਕਾਰ ਦੇ ਦਿੰਦੇ ਨੇ। ਇਹ ਜਿਹੜੀ ਗੱਲ ਆ, ਇਹ ਕਾਨੂੰਨਨ ਤੌਰ 'ਤੇ ਵੀ ਗਲਤ ਆ। ਇਹ ਵਿਚਾਰੇ ਕਈ ਸਿੱਧੇ ਸਾਦੇ ਲੋਕ ਦੋਵਾਂ ਥਾਵਾਂ 'ਤੇ ਵੋਟਾਂ ਪਾਈ ਜਾਂਦੇ ਨੇ। ਇਹ ਜਿਹੜੀ ਕਹਾਣੀ ਆ ਨਾ, ਇਹ ਜਿੱਥੇ ਦੇ ਮੂਲ ਵਾਸੀ ਨੇ, ਇਹ ਉੱਥੇ ਆਪਣੀ ਕਿਰਤ ਕਰਨ ਤੇ ਆਪਣੇ ਘਰ ਆਉਣ। ਹਾਂ, ਜੇ ਕੋਈ ਵੱਡਾ ਕਾਰੋਬਾਰੀ ਬਣਦਾ ਆ, ਆਪਣੇ ਪੈਸੇ ਚਾਰ ਖਰਚ ਕੇ ਕੋਈ ਵੱਡਾ ਕਾਰੋਬਾਰੀ ਬਣਨਾ ਚਾਹੁੰਦਾ ਤੇ ਬਣ ਸਕਦਾ, ਉਹ ਤੇ ਆਪਣੀ ਮਿਹਨਤ ਨਾਲ ਬਣੇਗਾ ਨਾ। ਉਹਨੂੰ ਅਸੀਂ ਕਹੀਏ ਵੀ ਤੂੰ ਐਡਾ ਵੱਡਾ ਕਾਰੋਬਾਰ ਕਿਉਂ ਕਰ ਲਿਆ? ਹੁਣ ਅਸੀਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਇੱਥੇ ਰਹਿ ਰਹੇ ਹਾਂ। ਸਾਡੇ ਬੜੇ ਬੜੇ ਧਨਾਢ ਕਾਰੋਬਾਰੀ, ਟਰਾਂਸਪੋਰਟਰ, ਕੰਸਟਰਕਸ਼ਨ ਦਾ ਕੰਮ, ਰੀਅਲ ਸਟੇਟ ਦਾ ਕੰਮ ਸਾਡੇ ਸਰਦਾਰਾਂ ਕੋਲ ਆ, ਸਿੱਖਾਂ ਕੋਲ ਆ, ਪੰਜਾਬੀਆਂ ਕੋਲ ਖਾਸ ਕਰਕੇ। ਇੱਥੇ ਬਿਹਾਰ ਦੇ ਵਿੱਚ ਜਿੰਨੇ ਪੁਲਾਂ ਦੇ ਕੰਮ ਆ, ਉਹ ਸਾਡੇ ਪੰਜਾਬ ਤੋਂ ਹੀ ਨੇ, ਮਤਲਬ ਮੋਨੇ ਪੰਜਾਬੀ ਨੇ, ਉਹਨਾਂ ਕੋਲ ਆ। ਅਤੇ ਇਹ ਗੱਲ ਜਿਹੜੀ ਇੱਕ ਨਾਅਰਾ ਦੇਣਾ, ਆਜ਼ਾਦ ਹਿੰਦੁਸਤਾਨ ਦੇ ਵਿੱਚ ਹਰ ਖਿੱਤੇ 'ਚ ਹਰ ਹਿੰਦੁਸਤਾਨੀ ਰਹਿ ਸਕਦਾ ਹੈ। ਇਹ ਜਿਹੜਾ ਨਾਅਰਾ ਦੇ ਕੇ ਇਹ ਗੱਲ ਕਰ ਰਹੇ ਨਾ, ਉਹ ਜਾਂ ਤਾਂ ਸਮਝਦਾਰੀ ਤੋਂ ਘੱਟ ਨੇ ਜਿਹੜੇ ਲੋਕ ਆਗੂ ਬਣੇ ਨੇ, ਜਾਂ ਫਿਰ ਕੋਈ ਸ਼ਰਾਰਤੀ ਲੋਕ ਨੇ ਜਿਹੜੇ ਪੰਜਾਬੀਆਂ ਦਾ ਮਾੜਾ ਕਰਨਾ ਚਾਹੁੰਦੇ ਨੇ।
ਜਿਵੇਂ ਤੁਸੀਂ ਕਿਹਾ ਵੀ ਬਿਹਾਰੀਆਂ ਤੋਂ ਬਿਨਾਂ ਜਾਂ ਯੂਪੀ ਵਾਲਿਆਂ ਤੋਂ ਬਿਨਾਂ, ਕਾਮਿਆਂ ਤੋਂ ਬਿਨਾਂ ਕਿਵੇਂ ਚੱਲੂ ਬਿਹਾਰ ਦਾ, ਕਿਉਂਕਿ ਪੰਜਾਬੀ ਕੰਮ ਛੱਡ ਗਏ ਨੇ। ਗੱਲ ਕਿਤੇ ਨਾ ਕਿਤੇ ਜੌਹਲ ਸਾਹਿਬ ਇਹ ਵੀ ਆ ਵੀ ਜਿਹੜੇ ਸ਼ਰਾਰਤੀ ਅਨਸਰ ਨੇ, ਉਰੇ ਆਧਾਰ ਕਾਰਡ ਬਣ ਗਿਆ, ਉਹ ਪਿੱਛਾ ਉਹਨਾਂ ਦਾ ਦੇਖਿਆ ਨਹੀਂ ਜਾਂਦਾ। ਕ੍ਰਿਮੀਨਲ ਮਾਈਂਡ ਦੇ ਲੋਕ, ਜਦੋਂ ਯੂਪੀ ਦੇ ਵਿੱਚ ਸਖਤਾਈ ਹੋਈ, ਜ਼ਿਆਦਾਤਰ ਯੂਪੀ ਵਸਿੰਦੇ ਪੰਜਾਬ ਦੇ ਵਿੱਚ ਕ੍ਰਿਮੀਨਲ ਵਸ ਗਏ। ਕਿਤੇ ਨਾ ਕਿਤੇ ਸ਼ੈਤਾਨੀ ਤਾਂ ਫਿਰ ਵੀ ਜਾਗਦੀ ਆ ਨਾ, ਉਹਨਾਂ ਦਾ ਕੋਈ ਮਾਪਦੰਡ ਕਿਵੇਂ ਦਾ ਹੋਣਾ ਚਾਹੀਦਾ?
ਦੇਖੋ, ਮੈਂ ਅੱਜ ਦੀ ਜਿਹੜੀ ਪੰਜਾਬ ਦੀ ਸਰਕਾਰ ਆ ਨਾ, ਭਗਵੰਤ ਮਾਨ ਜੀ ਦੀ ਸਰਕਾਰ, ਅਸੀਂ ਉਹ ਤੋਂ ਤੇ ਕੋਈ ਉਮੀਦ ਨਹੀਂ ਕਰ ਸਕਦੇ। ਮੇਰੀ ਕੋਈ ਈਰਖਾ ਨਹੀਂ ਕਿਸੇ ਨਾਲ ਹੈਗੀ, ਪਰ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਅਸੀਂ ਦੇਖਣ ਡਏ ਹਾਂ ਵੀ ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਚੀਜ਼ ਕੋਈ ਹੈ ਨਹੀਂ। ਹੁਣ ਇੱਧਰ ਪਿਛਲੇ 2-2.5 ਸਾਲ ਤੋਂ ਲਗਾਤਾਰ ਪੰਜਾਬ ਦੇ ਅੰਦਰ ਢਕਈਏ ਲੋਕ, ਬੰਗਲਾਦੇਸ਼ੀ, ਰੋਹਿੰਗੀਏ, ਮੁਸਲਮਾਨ, ਜਿਹੜੀ ਪੰਜਾਬ 'ਚ ਤੁਸੀਂ ਮੈਂ ਦੇਖਦਾ, ਅਸੀਂ ਜਿਉਂ ਜੰਮੇ ਉਦੋਂ ਤੋਂ ਹੀ ਪੰਜਾਬ 'ਚ ਜਾਣ ਡਏ ਹਾਂ ਔਰ ਰਹਿਣ ਵੀ ਰਹੇ ਹਾਂ। ਸਾਡੇ ਮਾਂ ਬਾਪ, ਭੈਣ ਭਰਾ ਸਭ ਪੰਜਾਬ ਨੇ। ਪਰ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਉਹ ਉੱਚੀਆਂ ਉੱਚੀਆਂ ਸਲਵਾਰਾਂ ਵਾਲੇ ਮੁਸਲਮਾਨ ਕਦੀ ਪੰਜਾਬ 'ਚ ਦਿਸਦੇ ਨਹੀਂ ਸੀ, ਹੁਣ ਪਿੰਡੋਂ ਪਿੰਡੀ ਤੁਹਾਨੂੰ ਦਿਸਦੇ ਨੇ। ਜਿੰਨੇ ਹਾਈਵੇ ਨੇ, ਉਹਨਾਂ ਦੇ ਕਿਨਾਰਿਆਂ 'ਤੇ ਝੋਪੜੀਆਂ ਬਣਾ ਬਣਾ ਕੇ ਲੋਕ ਰਹਿਣ ਡਏ ਨੇ। ਜਿਹੜੇ ਅੱਜ ਇਹ ਗੱਲ ਕਹਿਣ ਡਏ ਵੀ ਬਿਹਾਰੀ ਭਜਾਓ, ਪਹਿਲਾਂ ਆਪਣੇ ਪਿੰਡਾਂ ਦੀਆਂ ਅਤੇ ਸ਼ਹਿਰਾਂ ਦੀਆਂ ਕਮੇਟੀਆਂ ਬਣਾਓ, ਅਸਥਾਈ ਤੌਰ ਦੇ ਉੱਤੇ ਉਹਨਾਂ ਦੀ ਇਨਕੁਆਇਰੀ ਕਰੋ ਨਾਗਰਿਕ ਤੌਰ 'ਤੇ। ਮੈਂ ਪੰਚਾਇਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਔਰ ਜਿਹੜੇ ਕੋਈ ਇਮਾਨਦਾਰ ਨਗਰਪਾਲਿਕਾ 'ਚ ਨੇ, ਨਗਰ ਨਿਗਮ 'ਚ ਨੇ, ਜਿਹੜੇ ਪੰਜਾਬ ਨਾਲ ਪਿਆਰ ਕਰਦੇ ਨੇ, ਉਹ ਉਹਨਾਂ ਲੋਕਾਂ ਦੀ ਇਨਕੁਆਇਰੀ ਕਰਨ ਤੇ ਕਰਾਉਣ ਪੁਲਿਸ ਦੇ ਮਾਧਿਅਮ ਨਾਲ, ਉਹ ਉਹਨਾਂ ਦੇ ਆਧਾਰ ਕਾਰਡ ਚੈੱਕ ਕਰਨ। ਉਹ ਜਿਹੜੇ ਲੋਕ ਨੇ, ਮੈਨੂੰ ਇੱਥੇ ਤੱਕ ਵੀ ਪੰਜਾਬ ਦੇ ਕਈ ਮਿੱਤਰਾਂ ਤੋਂ ਪਤਾ ਲੱਗਾ ਕਿ ਕਮ ਸੇ ਕਮ 25-30 ਲੱਖ ਪੰਜਾਬ 'ਚ ਅਲੱਗ ਲੋਕ, ਉਹੋ ਜਿਹੇ ਲੋਕ ਜਿਹੜੇ ਸਾਡੇ ਦੇਸ਼ ਦੇ ਵਸਨੀਕ ਨਹੀਂ ਗੇ, ਜਿਹੜੇ ਪੰਜਾਬ 'ਚ ਕਾਮੇ ਬਣ ਕੇ ਨਹੀਂ ਆਏ, ਪੰਜਾਬ 'ਚ ਲੁੱਟਣ ਆਏ, ਇਹ ਉਹੋ ਜਿਹੇ ਲੋਕ ਇਹੋ ਜਿਹੀ ਸ਼ਰਾਰਤ ਕਰਦੇ ਨੇ। ਔਰ ਕਰਨ ਕੋਈ ਤੇ ਭਰਨ ਕੋਈ, ਇਹ ਗੱਲ ਨਹੀਂ ਹੋਣੀ ਚਾਹੀਦੀ। ਦੇਖੋ, ਐਸਾ ਨਾਰਾ ਦੇਣਾ, ਜਿਹੜੇ ਲੋਕ ਮੇਰੇ ਪੰਜਾਬੀ ਜਾਂ ਸਿੱਖ ਭਰਾ ਇਹ ਨਾਰਾ ਦੇਣ ਡਏ ਨੇ ਵੀ ਬਿਹਾਰੀ ਭਜਾਓ ਤੇ ਪੰਜਾਬ ਬਚਾਓ, ਇਹੋ ਜਿਹਾ ਨਾਰਾ ਜਾਂ ਤੇ ਕੋਈ ਸ਼ਰਾਰਤੀ ਬੰਦਾ ਦਿੰਦਾ ਹੈ ਤੇ ਜਾਂ ਬੇਸਮਝ ਬੰਦਾ ਦਿੰਦਾ ਹੈ। ਅਸੀਂ ਆਜ਼ਾਦ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦਾ ਨਾਰਾ ਨਹੀਂ ਦੇ ਸਕਦੇ। ਸਾਨੂੰ ਤੁਸੀਂ ਇਹ ਦੱਸਣ ਜਿਹੜੇ ਨਾਰਾ ਦਿੰਦੇ ਨੇ, ਮੇਰੇ ਬੜੇ ਮਿੱਤਰ ਨੇ ਪੰਜਾਬ 'ਚ, ਸਿਆਸੀ ਵੀ ਨੇ, ਵੀ 90% ਪੰਜਾਬ ਦੀ ਇਸ ਵਕਤ ਜਿਹੜੀ ਇੰਡਸਟਰੀ ਲਾ ਲਓ ਜਾਂ ਫਿਰ ਖੇਤੀਬਾੜੀ ਲਾ ਲਓ, ਜਿਹੜੀ ਸਾਡੀ ਖੇਤੀਬਾੜੀ ਇੰਡਸਟਰੀ ਇਹ ਲਾ ਲਓ, ਇਹਦੇ ਵਿੱਚ 90% ਕਾਮੇ ਬਿਹਾਰੀ ਨੇ। ਕਿੱਥੇ ਚੱਲ ਜਾਓਗੇ ਤੁਸੀਂ? ਕਿਤਨਾ ਕਿਤਨਾ ਆਪਣਾ ਕੰਮ ਸਾਰ ਲੋਗੇ? ਇਸ ਤਰ੍ਹਾਂ ਦੀ ਗੱਲ ਕਰਕੇ ਇਹ ਸਮਝ ਲਓ ਵੀ ਇਹ ਜਾਂ ਤੇ ਕੋਈ ਬਹੁਤ ਡੀਪਲੀ ਇਹਨਾਂ 'ਚ ਵੜ ਕੇ ਤੇ ਇਹ ਸ਼ਰਾਰਤ ਹੋ ਰਹੀ ਆ। ਜਿਸ ਤਰ੍ਹਾਂ ਪਿੱਛੇ ਜੇ ਪੰਜਾਬ ਦੇ ਅੰਦਰ ਇਹ ਈਸਾਈਆਂ ਦੇ ਵਿਰੁੱਧ ਇੱਕ ਮੁਹਿੰਮ ਚੱਲੀ ਸੀ। ਠੀਕ ਹੈ, ਮੈਂ ਮੰਨਦਾ ਹਾਂ ਜਿਹੜੇ ਲੱਭ ਦੇ ਕੇ, ਲੋਭ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਨੇ, ਉਹਨਾਂ ਨੂੰ ਸਾਨੂੰ ਕਦੀ ਮਾਫ ਨਹੀਂ ਕਰਨਾ ਚਾਹੀਦਾ, ਪਰ ਸਾਨੂੰ ਆਪਣੀ ਲਕੀਰ ਵੱਡੀ ਕਰਨੀ ਚਾਹੀਦੀ ਹੈ। ਸਾਡੀਆਂ ਏਡੀਆਂ ਏਡੀਆਂ ਵੱਡੀਆਂ ਸੰਸਥਾਵਾਂ ਨੇ, ਸਾਨੂੰ ਧਰਮ ਪ੍ਰਚਾਰ ਦੀ ਮੁਹਿੰਮ ਆਪਣੀ ਤਗੜੀ ਕਰਨੀ ਚਾਹੀਦੀ ਹੈ। ਸਾਡੇ ਇਤਿਹਾਸ ਦੇ ਸਾਹਮਣੇ ਉਹਨਾਂ ਦਾ ਇਤਿਹਾਸ ਕੀ ਚੀਜ਼ ਆ? ਸਾਨੂੰ ਉਹਨਾਂ ਲੋਕਾਂ ਨੂੰ ਗਲ ਨਾਲ ਲਾਉਣਾ ਚਾਹੀਦਾ ਜਿਨ੍ਹਾਂ ਲੋਕਾਂ ਨੂੰ ਅਸੀਂ ਦੂਰ ਕੀਤਾ, ਜਿਹੜਾ ਕਾਰਨ ਬਣ ਰਹੇ ਪੰਜਾਬ ਦੇ ਅੰਦਰ। ਸੋ ਸਾਨੂੰ ਆਪਣੀਆਂ ਗਲਤੀਆਂ ਪਹਿਲਾਂ ਵਾਚਣੀਆਂ ਚਾਹੀਦੀਆਂ ਹੈ, ਫਿਰ ਜਾ ਕੇ ਦੂਜੇ ਵੱਲ ਉਂਗਲ ਖੜੀ ਕਰਨੀ ਚਾਹੀਦੀ।
ਜੌਹਲ ਸਾਹਿਬ, ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਵਿਧਾਨ ਸਭਾ ਦੇ ਵਿੱਚ ਵੀ ਇੱਕ ਸੰਦੇਸ਼ ਦਿੱਤਾ ਸੀ ਵੀ ਆਪਣੇ ਪੰਜਾਬੀ ਬਾਹਰਲੇ ਮੁਲਕਾਂ 'ਚ ਵੀ ਵਸਦੇ ਨੇ, ਬਾਹਰਲੀਆਂ ਸਟੇਟਾਂ 'ਚ ਵੀ ਵਸਦੇ ਨੇ, ਵੀ ਹਿਮਾਚਲ ਦੀ ਤਰਜ਼ 'ਤੇ ਜਾਂ ਫਿਰ ਰਾਜਸਥਾਨ ਦੀ ਤਰਜ਼ 'ਤੇ ਵੀ ਕੋਈ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਕਾਨੂੰਨ ਬਣੇ ਜਿਹਦੇ ਨਾਲ ਉਹ ਕੰਮ ਕਰਨ, ਆਪਦੀ ਸਟੇਟ 'ਚ ਪੈਸਾ ਲਿਜਾਣ, ਕਮਾਉਣ ਆਪਦੇ ਬੱਚਿਆਂ ਨੂੰ, ਪਰ ਉਹਨਾਂ ਨੂੰ ਉਰੇ ਦਾ ਅਧਿਕਾਰ ਹੀ ਨਹੀਂ ਹੋਣਾ ਚਾਹੀਦਾ।
ਦੇਖੋ, ਮੈਂ ਤੇ ਤੁਹਾਡੇ ਮਾਧਿਅਮ ਨਾਲ ਪੰਜਾਬ ਦੇ ਲੋਕਾਂ ਨੂੰ ਔਰ ਉਹਨਾਂ ਛੋਟੇ-ਛੋਟੇ ਲੀਡਰਾਂ ਨੂੰ ਜਿਹੜੇ ਪਿੰਡ ਦੀਆਂ ਪੰਚਾਇਤਾਂ 'ਚ ਤੇ ਨਗਰ ਨਿਗਮ 'ਚ, ਨਗਰ ਪਾਲਿਕਾ 'ਚ ਆਉਂਦੇ ਨੇ, ਇਹ ਜ਼ਿਆਦਾ ਉਹ ਲੋਕ ਆਪਣੇ ਲੱਭ ਵਾਸਤੇ ਇਹਨਾਂ ਨੂੰ ਨਾਗਰਿਕਤਾ ਦਿੰਦੇ ਨੇ ਜਾਂ ਦਵਾਉਂਦੇ ਨੇ, ਇਹ ਉਹ ਉਹਨਾਂ ਨੂੰ ਇਹਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ। ਔਰ ਸਤਨਾਮ ਆਪਣਾ ਸਤਪਾਲ ਸਿੰਘ ਖਹਿਰਾ ਜੀ ਨੇ ਜਿਹੜੀ ਗੱਲ ਕੀਤੀ ਆ, ਉਹ ਸਰਕਾਰ ਦਾ ਕੰਮ ਆ। ਵਿਧਾਨ ਸਭਾ 'ਚ ਔਰ ਬੜੀਆਂ ਸਟੇਟਾਂ 'ਚ ਇਸ ਤਰ੍ਹਾਂ ਹੈ, ਔਰ ਇਸ ਤਰ੍ਹਾਂ ਜੇ ਕਰ ਵੀ ਲਿਆ ਜਾਏ ਤਾਂ ਕੋਈ ਹਰਜ ਨਹੀਂ ਆ। ਇਸ ਕਰਕੇ ਨਹੀਂ ਵੀ ਪੰਜਾਬ ਬਹੁਤ ਛੋਟਾ ਜਿਹਾ ਸੂਬਾ ਹੈ, 200-250 ਕਿਲੋਮੀਟਰ 'ਚ ਪੰਜਾਬ ਖਤਮ ਹੋ ਜਾਂਦਾ ਹੈ। ਔਰ ਪੰਜਾਬ ਦਾ ਮਤਲਬ ਜਿਹੜੀ ਟੋਟਲੀ ਜਿਹੜੀ ਪੰਜਾਬ ਦੀ ਇਨਕਮ ਆ, ਉਹ ਵਾਹੀ ਦੇ ਸਿਰ 'ਤੇ ਆ।
ਔਰ ਪੰਜਾਬ ਦੀ ਜ਼ਮੀਨ ਜਿੰਨੇ ਅਸੀਂ ਵੱਧ ਵਸਨੀਕ ਵਧਾਵਾਂਗੇ, ਪੰਜਾਬ ਦੀ ਜ਼ਮੀਨ ਖੇਤੀਬਾੜੀ ਵਾਲੀ ਖਰਾਬ ਕਰਾਂਗੇ। ਇਸ ਕਰਕੇ ਪੰਜਾਬ ਦੀ ਖੇਤੀਬਾੜੀ ਵਾਲੀ ਜ਼ਮੀਨ ਨੂੰ ਬਚਾਉਣ ਵਾਸਤੇ ਸਾਨੂੰ ਇਹ ਬਿੱਲ ਪਾਸ ਕਰਨਾ ਚਾਹੀਦਾ।
ਜਿਵੇਂ ਤੁਸੀਂ ਕਿਹਾ ਵੀ ਜਿਹੜੇ ਘੜੰਮ ਚੌਧਰੀ ਛੋਟੇ ਲੈਵਲ ਦੇ, ਮੇਰੇ ਵਰਗੇ ਕਹਿ ਲਈਏ ਆਪਾਂ, ਰਾਜਨੀਤੀ ਦੀ ਜਿਹੜੇ ਪਹਿਲੀ ਪੌੜੀ ਆ ਉੱਥੋਂ ਸਟਾਰਟ ਹੁੰਦੇ ਆ, MC ਜਾਂ ਜਿਵੇਂ ਕਹਿ ਦਈਏ ਮੈਂਬਰ ਪੰਚਾਇਤ, ਉਹ ਦੋਸ਼ੀ ਤੁਹਾਡੀ ਨਜ਼ਰ 'ਚ ਹੈਗੇ ਨੇ। ਪਰ ਇੱਕ ਭਵਾਨੀਗੜ੍ਹ ਦੇ ਪਟਿਆਲੇ ਦੇ ਸੰਗਰੂਰ ਦੇ ਨੇੜਲਾ ਸ਼ਹਿਰ ਆ ਕਸਬਾ ਭਵਾਨੀਗੜ੍ਹ, ਉੱਥੇ ਇੱਕ ਕਮੇਟੀ ਬਣੀ ਆ। ਉਹਨਾਂ ਨੇ ਇੱਕ ਕਮੇਟੀ ਬਣਾ ਕੇ 21 ਮੈਂਬਰਾਂ ਦੀ ਕਹਿ ਦਿੱਤਾ ਵੀ ਸਾਡੀ ਕਮੇਟੀ ਹੀ ਕਿਸੇ ਨੂੰ ਮਕਾਨ ਕਿਰਾਏ 'ਤੇ ਦੇਊਗੀ, ਕਿਸੇ ਨੇ ਵੀ ਦੇਣਾ ਸ਼ਹਿਰ ਦੇ ਵਿੱਚ, ਸਾਡੇ ਮੁਹੱਲੇ ਦੇ ਵਿੱਚ, ਸਾਡੀ ਕਮੇਟੀ ਹੀ ਵੋਟ ਬਣਾਊਗੀ, ਸਾਡੀ ਕਮੇਟੀ ਉੱਥੇ ਚੈੱਕ ਕਰੂਗੀ, ਸਾਡੀ ਕਮੇਟੀ ਪੁਲਿਸ ਨੂੰ ਇਨਫੋਰਮ ਕਰੂਗੀ ਵੀ ਕੌਣ ਰਹਿੰਦਾ ਕੌਣ ਨਹੀਂ, ਕਿਰਾਏ 'ਤੇ ਵੀ ਮਕਾਨ ਨਹੀਂ ਮਿਲਦਾ। ਕੀ ਇਹ ਮਾਪਦੰਡ ਠੀਕ ਰਹੂਗਾ?
ਨਹੀਂ, ਇੰਨੀ ਸਖਤਾਈ ਕਰਕੇ ਅਸੀਂ ਕਿਸੇ ਨਾਲ ਨਹੀਂ ਰਹਿ ਸਕਦੇ, ਪਰ ਕਹਾਣੀ ਇਹ ਆ ਵੀ ਜਾਗਰੂਕਤਾ ਤੇ ਆਉਣੀ ਚਾਹੀਦੀ ਆ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਸਾਡੀਆਂ ਨਗਰ ਪੰਚਾਇਤਾਂ 'ਚ, ਸਾਡੀਆਂ ਗ੍ਰਾਮ ਪੰਚਾਇਤਾਂ 'ਚ ਪੜ੍ਹੇ ਲਿਖੇ ਲੋਕ ਆਉਣ ਔਰ ਉਹ ਇੱਕ ਮਾਪਦੰਡ ਸਹੀ ਕਰਨ, ਉਹ ਜ਼ਿੰਮੇਵਾਰੀ ਲੈਣ ਵੀ ਸਾਡੇ ਇਲਾਕੇ 'ਚ ਅੱਜ 5 ਪ੍ਰਵਾਸੀ ਰਹਿਣ ਡਏ ਨੇ, ਇਹ ਕਿੱਥੋਂ ਦੇ ਨੇ, ਇਹਨਾਂ ਦਾ ਕੰਮ ਕੀ ਆ, ਇਹ ਰੀਅਲ ਮਜ਼ਦੂਰੀ ਕਰਨ ਆਏ ਆ ਜਾਂ ਸ਼ਰਾਰਤ ਕਰਨ ਆਏ ਆ। ਇਹ ਅੱਖਾਂ ਤੇ ਸਾਨੂੰ ਖੋਲ੍ਹਣੀਆਂ ਪੈਣਗੀਆਂ ਹੀ। ਜਿਹੜੀ ਗੱਲ ਕਰ ਰਹੇ ਨਾ ਉਹ ਚਲੋ ਇੰਨੀ ਨਫ਼ਰਤ ਦੀ ਗੱਲ ਨਾ ਕਰਨ, ਲੇਕਿਨ ਤਰੀਕਾ ਲੱਭਣ, ਤਰੀਕਾ ਇਹ ਲੱਭਣ ਵੀ ਜਿਹੜਾ ਗਲਤ ਆ ਉਹ ਫੜਿਆ ਜਾਏ ਤੇ ਜਿਹੜਾ ਸਹੀ ਮਜ਼ਦੂਰੀ ਕਰਨ ਡਿਆ ਉਹ ਮਜ਼ਦੂਰੀ ਕਰਕੇ ਆਪਣੇ ਘਰ ਜਾਏ।
ਜਿਵੇਂ ਬਿਹਾਰ ਦੇ ਇੱਕ ਨੌਜਵਾਨ ਨੇ ਰੇਪ ਵਾਲਾ ਮੁੱਦਾ ਆਇਆ, ਨੌਜਵਾਨ ਇੱਕ ਛੋਟਾ ਜਿਹਾ ਬੱਚਾ 3, 5, 7 ਸਾਲ ਦਾ, ਉਹਦਾ ਪਹਿਲਾਂ ਸ਼ੋਸ਼ਣ ਕੀਤਾ, ਫਿਰ ਉਹਦਾ ਕਤਲ ਕੀਤਾ। ਇਹੋ ਜਿਹੇ ਅਪਰਾਧਾਂ ਨੂੰ ਕਿਵੇਂ ਠੱਲ ਪਾਈ ਜਾ ਸਕਦੀ?
ਦੇਖੋ ਜੀ, ਇਹ ਅਪਰਾਧੀ ਜਿਹੜੇ ਨੇ ਨਾ, ਇਹ ਤੇ ਬਿਲਕੁਲ ਮਾਨਸਿਕਤਾ ਜਿਹੜੀ ਗਿਰੀ ਹੋਈ ਆ ਔਰ ਉਹਨਾਂ ਨੂੰ ਮਨੁੱਖ ਕਿਹਾ ਹੀ ਨਹੀਂ ਜਾ ਸਕਦਾ। ਉਹ ਮਨੁੱਖ ਦੇ ਰੂਪ ਦੇ ਵਿੱਚ ਸ਼ੈਤਾਨ ਨੇ, ਜਾਂ ਇਹ ਤੋਂ ਵੀ ਕੋਈ ਥੱਲੇ ਦੀ ਭਾਸ਼ਾ ਹੋਵੇ ਤੇ ਬੋਲੀ ਜਾ ਸਕਦੀ ਆ। ਕੋਈ ਇੱਕ ਮਾਸੂਮ ਦੇ ਨਾਲ ਜਿਹੜਾ ਅਜੇ ਫੁੱਲ ਖਿੜਿਆ ਵੀ ਨਹੀਂ ਆ, ਅੱਧ ਖਿੜਿਆ ਫੁੱਲ ਆ, ਉਹਨੂੰ ਤੁਸੀਂ ਮਧੋਲਣ ਡਹਿ ਪਏ ਹੋ। ਉਹਨੂੰ ਤੇ ਮੈਂ ਕਹਿੰਦਾ ਕਿ ਦੁਨੀਆ ਦੀ ਕੋਈ ਤਾਕਤ, ਰੱਬ ਤੋਂ ਲੈ ਕੇ ਥੱਲੇ ਤੱਕ ਕੋਈ ਵਿਅਕਤੀ ਉਹਨੂੰ ਮਾਫ ਨਹੀਂ ਕਰੇਗਾ। ਹਾਂ, ਜਿਹੜੇ ਇਹੋ ਜਿਹੇ ਲੋਕ ਨੇ ਇਹਨਾਂ ਦੇ ਉੱਤੇ ਨਜ਼ਰ, ਮੈਂ ਫਿਰ ਤੁਹਾਨੂੰ ਕਹਿਣਾ ਦੁਬਾਰਾ ਵੀ ਸਾਡੀ ਐਡਮਿਨਿਸਟ੍ਰੇਸ਼ਨ ਜੇ ਪੰਜਾਬ ਦੀ ਸੁਧਰੇ, ਸਾਡੇ ਚੰਗੇ ਅਫਸਰ ਵੀ ਹੈਗੇ ਨੇ, ਉਹਨਾਂ ਨੂੰ ਇਹ ਸਾਰੀਆਂ ਗੱਲਾਂ 'ਤੇ ਧਿਆਨ ਦੇਣਾ ਚਾਹੀਦਾ ਵੀ ਕਿਹੜਾ ਇੱਥੇ ਸ਼ਰਾਰਤ ਕਰਨ ਆਇਆ ਤੇ ਕਿਹੜਾ ਇੱਥੇ ਕੰਮ ਕਰਨ ਆਇਆ। ਜਿਹੜੇ ਲੋਕਾਂ ਨੇ 8-8 9-9 ਘੰਟੇ ਵਾਢੀ ਕਰਨੀ ਆ, ਜਿਹੜੇ ਲੋਕਾਂ ਨੇ ਤੁਹਾਡੇ ਖੇਤਾਂ 'ਚ ਮਜ਼ਦੂਰੀ ਕਰਨੀ ਆ, ਉਹ ਕਿੱਥੋਂ ਸ਼ਰਾਰਤ ਕਰ ਲੈਣਗੇ?
ਉਹਨਾਂ ਦੇ ਲੱਕ ਨਹੀਂ ਸਿੱਧਾ ਹੁੰਦਾ ਰਾਤ ਨੂੰ। ਪਰ ਕਹਾਣੀ ਇਹ ਆ ਵੀ ਜਿਹੜੇ ਲੋਕਾਂ ਨੇ ਸ਼ਰਾਰਤ ਕਰਨੀ, ਮੈਂ ਜਿਹੜੀ ਪਹਿਲਾਂ ਗੱਲ ਕਹਿ ਚੁੱਕਾ ਵੀ ਮੈਨੂੰ ਜਿੱਥੇ ਤੱਕ ਮੇਰੇ ਯਾਰਾਂ ਦੋਸਤਾਂ ਤੋਂ ਪਤਾ ਹੈ, ਮੇਰੇ ਜਿਹੜੇ ਟੱਚ ਵਾਲੇ ਲੋਕ, ਮੇਰੇ ਨੌਜਵਾਨ ਨੇ ਪੰਜਾਬ 'ਚ, ਵੀ 25 ਤੋਂ 30 ਲੱਖ ਉਹ ਲੋਕ ਜਿਨ੍ਹਾਂ ਨੂੰ ਰੋਹਿੰਗੀਆ ਮੁਸਲਮਾਨ ਕਹਿੰਦੇ ਆ, ਜਿਨ੍ਹਾਂ ਨੂੰ ਬੰਗਲਾਦੇਸ਼ੀ ਕਹਿੰਦੇ ਆ, ਉਹ ਕਿਉਂ ਰਹਿਣਗੇ ਸਾਡੇ ਮੁਲਕ 'ਚ ਜੀ? ਉਹ ਪੰਜਾਬ 'ਚ ਕੀ ਕਿਸੇ ਦੂਜੇ ਖੇਤਰ 'ਚ ਵੀ ਨਹੀਂ ਰਹਿਣੇ ਚਾਹੀਦੇ। ਔਰ ਪੰਜਾਬ ਤੇ ਸਾਡਾ ਹੈ ਹੀ ਨਿੱਕਾ ਜਿਹਾ, ਉਹਦੇ ਅੰਦਰ ਜੇ ਕੋਈ ਇਹੋ ਜਿਹੇ ਸ਼ਰਾਰਤੀ ਲੋਕ ਵੜਦੇ ਨੇ, ਇਹ ਮੇਰੇ ਖਿਆਲ ਬਿਹਾਰ ਦਾ ਵੀ ਹੋਊਗਾ, ਹੋ ਸਕਦਾ ਹੈ, ਪਰ ਮੈਂ ਕਿਹਾ ਇਹਦੀ ਇਨਕੁਆਇਰੀ ਜੇ ਤਹਿ ਤੱਕ ਜਾਈ ਜਾਏ ਨਾ, ਤੇ ਇਹ ਇਹਨਾਂ ਲੋਕਾਂ 'ਚੋਂ ਹੀ ਫੜਿਆ ਜਾਏਗਾ ਜਿਹੜੇ ਰੋਹਿਣੀਏ ਫੋਹਿਨੀਏ ਜਾਂ ਬੰਗਲਾਦੇਸ਼ੀ ਲੋਕ, ਜਿਹੜੇ ਸਾਡੇ ਲੋਕ ਹੈ ਹੀ ਨਹੀਂ ਭਾਰਤ ਦੇ, ਉਹਨਾਂ ਨੂੰ ਅਸੀਂ ਰਹਿਣ ਕਿਉਂ ਦਈਏ? ਉਹ ਕਿਤੇ ਵੀ ਨਹੀਂ ਰਹਿ ਸਕਦੇ। ਇਸ ਕਰਕੇ ਨਗਰ ਪੰਚਾਇਤਾਂ, ਐਡਮਿਨਿਸਟ੍ਰੇਸ਼ਨ ਇਹ ਸਾਂਝੀ ਇੱਕ ਮੁਹਿੰਮ ਸ਼ੁਰੂ ਕਰਨ ਔਰ ਪੰਜਾਬ ਦੇ ਅੰਦਰ ਜਾਗਰੂਕਤਾ ਲਿਆਉਣ। ਜਿਹੜੀ ਗੱਲ ਉਹ ਬਿੱਲ ਪਾਸ ਕਰਕੇ ਕਹਿਣੀ ਚਾਹੁੰਦੇ ਆ ਨਾ, ਇਹਨਾਂ ਨੂੰ ਨਗਰ ਤੌਰ ਦੇ ਉੱਤੇ ਵੀ ਅਸੀਂ ਕਰ ਸਕਦੇ ਹਾਂ। ਜੇ ਸਾਡੇ ਪਿੰਡ ਦੇ ਅੰਦਰ ਕਿਸੇ ਨੇ ਆਣ ਕੇ ਘਰ ਲੈਣਾ ਹੈ ਤੇ ਜੇ ਪਿੰਡ ਦੇ ਲੋਕ ਜਾਗਰੂਕ ਹੋਣਗੇ ਤੇ ਕਿਉਂ ਲੈਣ ਦੇਣਗੇ? ਉਹ ਇੰਨੀ ਵੱਡੀ ਅਨਾਉਂਸਮੈਂਟ ਕਰਨ ਤੋਂ ਬਾਅਦ ਵੀ ਇਹ ਕਹਾਣੀ ਕਰ ਸਕਦੇ, ਬਿਨਾਂ ਵੀ ਕਰ ਸਕਦੇ ਵੀ ਭਾਈ ਤੂੰ ਕੌਣ ਬੰਦਾ ਹੈ, ਤੂੰ ਕਿੱਥੋਂ ਆਇਆ ਹੈ, ਤੇਰਾ ਕੰਮ ਕੀ ਆ, ਤੂੰ ਕੀ ਕਰਨ ਸਾਡੇ ਪਿੰਡ 'ਚ ਆਇਆ, ਪੁੱਛਣ। ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਆ, ਪਰ ਜੇ ਐਡਮਿਨਿਸਟ੍ਰੇਸ਼ਨ ਬਿਲਕੁਲ ਫੇਲ ਹੈ ਤੇ ਆਪ ਕਰਨ ਲੋਕ ਕੰਮ, ਕਿਉਂਕਿ ਹਰਜੇ ਤੇ ਸਾਡੇ ਹੁੰਦੇ ਆ ਨਾ, ਲੁੱਟੇ ਤੇ ਸਾਡੇ ਘਰ ਜਾਂਦੇ ਆ ਨਾ। ਬੜੀਆਂ ਐਸੀਆਂ ਮੈਂ ਘਟਨਾ ਵੇਖੀਆਂ ਪੰਜਾਬ ਦੇ ਅੰਦਰ ਜਿੱਥੇ ਕਈ ਸ਼ਰਾਰਤੀ ਅਨਸਰ ਇਹਨਾਂ ਦੇ ਰੂਪ ਵਿੱਚ ਜਾ ਕੇ ਪੰਜਾਬ ਦਾ ਬੜਾ ਨੁਕਸਾਨ ਕਰ ਰਹੇ। ਇਸ ਵਕਤ ਮੈਂ ਤੁਹਾਡੇ ਮਾਧਿਅਮ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਡੀ ਅਣਖ ਗੈਰਤ ਆਬਰੂ ਵਾਸਤੇ ਪੰਜਾਬ ਪਛਾਣਿਆ ਜਾਂਦਾ ਹੈ, ਇਹਨੂੰ ਜ਼ਰੂਰ ਬਚਾਓ ਕਿਸੇ ਵੀ ਤਰੀਕੇ ਨਾਲ। ਜਿਹੜੀ ਅਣਖ ਆ ਨਾ, ਇਹ ਕਿਤੇ ਖਰੀਦਿਆ ਨਹੀਂ ਮਿਲਦੀ। ਗੈਰਤਮੰਦ ਹੋਣਾ ਕਿਤੇ ਸਿਖਲਾਈ ਨਹੀਂ ਦਿੱਤੀ ਜਾਂਦੀ, ਇਹ ਬਲੱਡ 'ਚ ਆਉਂਦੀ ਹੈ। ਇਸ ਕਰਕੇ ਜਿਹੜਾ ਖੂਨ ਸਾਡਾ, ਜਿਹੜਾ ਬਲੱਡ ਸਾਡਾ, ਅਣਖੀ ਬਲੱਡ ਪੰਜਾਬ ਦਾ ਹੈਗਾ ਨਾ, ਉਹਨੂੰ ਬਚਾਓ, ਸਾਰੀਆਂ ਚੀਜ਼ਾਂ ਆਪੇ ਬਚ ਜਾਣਗੀਆਂ।
ਜਿਵੇਂ ਤੁਸੀਂ ਬਾਹਰਲੀਆਂ ਸਟੇਟਾਂ 'ਚ ਰਹਿੰਦੇ ਹੋ, ਪੰਜਾਬ ਤੋਂ ਬਾਹਰ ਅੱਗੇ ਪੰਜਾਬ ਜਾਂਦੇ ਹੋ, ਤੁਹਾਨੂੰ ਬਾਹਰਲੀਆਂ ਸਟੇਟਾਂ 'ਚ ਕੋਈ ਨਫ਼ਰਤ ਦੀ ਨਿਗਾਹ ਨਾਲ ਤਾਂ ਨਹੀਂ ਦੇਖਦਾ ਜਾਂ ਤੁਹਾਨੂੰ ਕੋਈ ਕੌੜੀ ਅੱਖ ਨਾਲ ਤਾਂ ਨਹੀਂ ਝਾਕਦਾ?
ਦੇਖੋ ਜੀ, ਅਸੀਂ ਤੇ 84 ਹੰਢਾਈ ਆ, ਅਸੀਂ ਪੰਜਾਬ ਦਾ ਅੱਤਵਾਦ ਹੰਢਾਇਆ। ਪੰਜਾਬ ਦਾ ਅੱਤਵਾਦ ਜਦੋਂ ਪੰਜਾਬ 'ਚ ਸੀਗਾ, ਉਹਦਾ ਸਾਰਾ ਜਿਹੜਾ ਖਮਿਆਜਾ ਹੈ ਨਾ, ਉਹ ਬਾਹਰ ਦੀਆਂ ਸਟੇਟਾਂ 'ਚ ਵਸਣ ਵਾਲੇ ਸਿੱਖਾਂ ਨੂੰ ਭਰਨਾ ਪਿਆ। ਕਈ ਵਾਰੀ ਇਸ ਤਰ੍ਹਾਂ ਹੋਈ ਆ, ਨਫ਼ਰਤ ਹੁੰਦੀ ਆ, ਪਰ ਜੇ 4 ਲੋਕ ਨਫ਼ਰਤ ਕਰਨ ਵਾਲੇ ਆ ਨਾ, ਤੇ 40 ਲੋਕ ਪਿਆਰ ਕਰਨ ਵਾਲੇ ਵੀ ਹੈਗੇ ਆ। ਬਾਕੀ ਨਫ਼ਰਤ ਤੇ ਪਿਆਰ ਇਹ ਕਈ ਹੱਦ ਤੱਕ ਤੁਸੀਂ ਆਪ ਵੀ ਬਦਲ ਸਕਦੇ ਹੋ। ਸਾਨੂੰ ਨਫ਼ਰਤ ਦੇ ਤਰੀਕੇ ਆਪਣੇ ਦੂਰ ਕਰਨੇ ਪੈਣਗੇ, ਲੋਕਾਂ ਨਾਲ ਪਿਆਰ। ਨਾਲੇ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਫ਼ ਕਿਹਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸੰਸਾਰ ਜਾਂ ਤੂੰ ਦੇਖਦਾ, ਇਹੀ ਹਰ ਕਾ ਰੂਪ ਹੈ। ਜੇ ਇਸ ਨਜ਼ਰ ਨਾਲ ਅਸੀਂ ਵੇਖਾਂਗੇ ਤੇ ਨਫ਼ਰਤ ਵੀ ਲੋਕਾਂ ਦੀ ਬਦਲੇਗੀ। ਨਫ਼ਰਤ ਤਾਂ ਹੈਗੀ ਆ, ਨਫ਼ਰਤ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 4 ਲੋਕ ਜੇ ਨਫ਼ਰਤ ਕਰਨ ਵਾਲੇ ਆ ਤੇ 40 ਲੋਕ ਪਿਆਰ ਕਰਨ ਵਾਲੇ ਵੀ ਹੈਗੇ ਆ। ਹਰ ਕਿਸਮ ਦੇ ਲੋਕ ਦੁਨੀਆ 'ਤੇ ਹੁੰਦੇ ਆ। ਬਾਕੀ ਤੁਸੀਂ ਕਿੱਥੋਂ ਕਿਸ ਤਰ੍ਹਾਂ ਬਚਣਾ ਹੈ, ਇਹ ਤੁਹਾਡੇ ਸਿਰ 'ਤੇ ਨਿਰਭਰ ਕਰਦਾ ਹੈ। ਮੈਂ ਬਾਹਰਲੀਆਂ ਸਟੇਟਾਂ 'ਚ ਵਸਣ ਵਾਲੇ ਸਿੱਖ ਬੜੇ ਜਾਗਰੂਕ ਨੇ, ਬੜੇ ਗੁਰੂ ਨਾਲ ਸਮਰਪਿਤ ਨੇ, ਸਿੱਖੀ ਨਾਲ ਸਮਰਪਿਤ ਨੇ, ਇਸ ਕਰਕੇ ਗੁਰੂ ਆਪ ਰਾਖੀ ਕਰਦਾ ਹੈ।
ਪਟਨਾ ਸਾਹਿਬ ਦੀ ਪਵਿੱਤਰ ਧਰਤੀ 'ਤੇ ਬੈਠੇ ਹਾਂ। ਕੱਲ੍ਹ ਉਰੋਂ ਬੜੇ ਵੱਡੇ ਨਗਰ ਕੀਰਤਨ ਸ਼ੁਰੂ ਹੋਏ ਨੇ, ਤੁਸੀਂ ਵੀ ਉਹ ਕਮੇਟੀ ਦੇ ਵਿੱਚ ਸ਼ਾਮਲ ਹੋ। ਮੈਂ ਦੇਖ ਰਿਹਾ ਸੀ ਤਿੰਨ ਤਿੰਨ ਮੰਜ਼ਲਾਂ ਉੱਚਿਓਂ ਜਿਹੜੇ ਗੈਰ ਸਿੱਖ ਨੇ ਸੱਤਵੀਂ ਮੰਜ਼ਿਲ ਤੋਂ ਫੁੱਲਾਂ ਦੀ ਵਰਖਾ ਕਰ ਰਹੇ ਤੇ ਉਹਨਾਂ ਨੂੰ ਤੇ ਉਹ ਮਾੜੇ ਅਨਸਰਾਂ ਨੂੰ ਕਿਵੇਂ ਜ਼ਮੀਨ ਇਨਸਾਨ ਦਾ ਕਿੰਨਾ ਕੁ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਕੁਛ ਪਰਸੈਂਟ ਲੋਕ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਆ ਨਾ, ਤੇ ਉਹ ਤੋਂ ਹਜ਼ਾਰਾਂ ਗੁਣਾ ਚੰਗੇ ਲੋਕ ਵੀ ਹੈਗੇ ਆ। ਬਾਕੀ ਚੰਗਿਆਈ ਤੇ ਬੁਰਿਆਈ ਸਾਡੇ ਅੰਦਰੋਂ ਸ਼ੁਰੂ ਹੁੰਦੀ ਆ, ਸਾਨੂੰ ਆਪ ਪਰਖ ਕਰਨੀ ਪਏਗੀ। ਹੁਣ ਅਸੀਂ ਇੱਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਆ। ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਵਸਦੇ ਸੀਗੇ। ਗੁਰੂ ਕਲਗੀਧਰ ਪਾਤਸ਼ਾਹ ਬਾਅਦ 'ਚ ਅਨੰਦਪੁਰ ਵਸੇ, ਪਰ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਤੋਂ ਹੀ ਆਏ ਨਾ। ਉਹਨਾਂ ਨੇ ਉਹਨਾਂ ਸਮਿਆਂ 'ਚ ਜਦੋਂ ਮੁਗਲੀਆ ਸਰਕਾਰਾਂ ਸਿੱਖਾਂ ਦੀ ਵੱਡੀ ਦੁਸ਼ਮਣ ਸੀ, ਗੁਰੂ ਘਰ ਦੀ ਦੁਸ਼ਮਣ ਸੀ, ਉਦੋਂ ਸਭ ਤੋਂ ਸੇਫ ਜਗ੍ਹਾ ਉਹਨਾਂ ਪਟਨਾ ਸਾਹਿਬ। ਮੈਂ ਅੱਗੇ ਵੀ ਕਈ ਵਾਰੀ ਕਿਹਾ ਕਿ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਇੱਥੇ ਹੋਇਆ। ਉਹਦਾ ਇਤਿਹਾਸਕ ਕਾਰਨ ਕਈ ਹੋ ਸਕਦੇ ਆ, ਪਰ ਜੇ ਅਸੀਂ ਇੱਕ ਪਰਿਵਾਰਕ ਕਾਰਨ ਲੱਭੀਏ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਨ੍ਹਾਂ ਸਮਿਆਂ 'ਚ ਗੁਰੂ ਘਰ ਦੇ ਸਰਕਾਰਾਂ ਖਿਲਾਫ ਸਨ, ਲੋਕ ਖਿਲਾਫ ਸਨ, ਇਸ ਤਰ੍ਹਾਂ ਕਿ ਉਹਨਾਂ ਸਮਿਆਂ 'ਚ ਆਪ ਗੁਰੂ ਜਿਹੜੇ ਗੁਰੂ ਘਰਾਂ ਨੂੰ ਜਿੱਥੇ ਜਾ ਕੇ ਇਹਨਾਂ ਦੇ ਰਹਿਣ ਦਾ ਹੱਕ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਦੋਂ ਹਰਿਮੰਦਰ ਸਾਹਿਬ ਨੇ ਹੀ ਵੰਡਤਾ ਉਹਨਾਂ ਲੋਕਾਂ ਨੇ ਜਿਹੜੇ ਸਰਕਾਰ ਪੱਖੀ ਜਾਂ ਜਿਹੜੇ ਸਰਕਾਰੀ ਪਿੱਠੂ ਲੋਕ ਸਨ। ਉਹਨਾਂ ਸਮਿਆਂ 'ਚ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਮਤਲਬ ਸੇਫ ਜਗ੍ਹਾ, ਸਭ ਤੋਂ ਆਪਣੀ ਕੀ ਉਹਨੂੰ ਕਹਿੰਦੇ ਆ ਵੀ ਆਪਣੀ ਰਾਖੀ ਵਾਸਤੇ ਜਾਂ ਆਪਣੇ ਸੇਫ ਰਹੂਗੀ ਜਿਹੜੀ ਜਗ੍ਹਾ, ਪਰਿਵਾਰ ਸੇਫ ਰਵੇ, ਮਾਤਾ ਜੀ ਸੇਫ ਹੋ ਕੇ ਚੰਗੀ ਤਰ੍ਹਾਂ ਇੱਥੇ ਗੁਰੂ ਸਾਹਿਬ ਜੀ ਨੂੰ ਜਾਂ ਜਿਹੜਾ ਜਨਮ ਸੀਗਾ ਉਹ ਹੋਵੇ, ਇਹ ਇਸ ਕਰਕੇ ਇੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਇੱਥੇ ਲੈ ਕੇ ਆਏ। ਔਰ ਮੈਂ ਦੇਖਦਾ ਵੀ ਮੈਂ ਤਾਂ ਹੁਣ ਪਿਛਲੇ ਕਾਫੀ ਸਮੇਂ ਤੋਂ ਇਸ ਸ਼ਹਿਰ 'ਚ ਵਿਚਰਦਾ ਹਾਂ, ਪਹਿਲਾਂ ਵੀ ਮੇਰਾ ਆਉਣਾ ਜਾਣਾ ਰਿਹਾ, ਇਵੇਂ ਕਿ ਮੈਂ ਆਪਣੇ ਮਾਂ ਬਾਪ ਨਾਲ ਇੱਥੇ ਆਉਂਦਾ ਰਿਹਾ। ਮੇਰੇ ਫਾਦਰ ਸਾਹਿਬ, ਮੇਰੇ ਮਾਤਾ ਜੀ ਮੈਨੂੰ ਲੈ ਕੇ ਇੱਥੇ ਆਉਂਦੇ ਹੁੰਦੇ ਸੀ। ਮੇਰਾ ਨਾਮ ਹੀ ਇੱਥੋਂ ਰੱਖਿਆ ਗਿਆ ਪਟਨਾ ਸਾਹਿਬ ਤੋਂ। ਇੱਥੇ ਦੇ ਲੋਕਾਂ ਦੇ ਅੰਦਰ ਪਿਆਰ ਹੈ ਗੁਰੂ ਦੇ ਪ੍ਰਤੀ। ਹੁਣ ਇੱਥੇ ਲੰਗਰ ਨੇ, ਇੱਥੇ ਗੁਰੂ ਕੇ ਲੰਗਰ ਨੇ, ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਦੇ ਲੋਕ ਆਉਂਦੇ ਨੇ।
ਇੱਥੇ ਐਤਵਾਰ ਤੇ ਸ਼ਨੀਵਾਰ ਹਫਤੇ 'ਚ ਕਮ ਸੇ ਕਮ ਲੱਖ ਤੋਂ 1.5 ਲੱਖ ਲੋਕ ਇੱਧਰ ਦੇ ਆਉਂਦੇ ਮੱਥਾ ਟੇਕਣ, ਔਰ ਬੜੀ ਸ਼ਰਧਾ ਹੈ। ਆਉਂਦੇ ਹੀ ਨਹੀਂ ਸਿਰਫ, ਉਹ ਗੁਰੂ ਕੇ ਲੰਗਰਾਂ 'ਚ ਹਿੱਸਾ ਪਾਉਂਦੇ ਨੇ, ਛਕਦੇ ਨੇ ਔਰ ਛਕਣ ਵਾਸਤੇ ਆਪਣਾ ਹਿੱਸਾ ਪਾਉਂਦੇ ਨੇ। ਇਸ ਕਰਕੇ ਬੜਾ ਬਦਲਾਅ ਆਇਆ ਅੱਗੇ ਨਾਲੋਂ। ਹੁਣ ਮੀਡੀਆ ਦਾ ਯੁੱਗ ਆ, ਸਾਨੂੰ ਐਸੀਆਂ ਗੱਲਾਂ ਜਿਹੜੀਆਂ ਇਤਿਹਾਸਕ ਗੱਲਾਂ ਹੈ, ਜਿਹੜੀਆਂ ਪਿਆਰ ਵਾਲੀਆਂ ਗੱਲਾਂ ਹੈ, ਜਿਹੜੀਆਂ ਸਾਡੀਆਂ ਮੁੱਢਲੀਆਂ ਪਿੱਛੋਂ ਅਸੀਂ ਜਿੱਥੋਂ ਆਏ ਹਾਂ, ਸਾਡਾ ਧਰਮ ਕਿਉਂ ਬਣਿਆ। ਹੁਣ ਤੇ ਬੜੇ ਬੜੇ ਸਨਾਤਨੀ ਸਾਧੂ ਕਹਿੰਦੇ ਆ ਜੀ ਵੀ ਸਿੱਖ ਜਗਤ, ਸਿੱਖ ਗੁਰੂ ਜੇ ਨਾ ਹੁੰਦੇ ਤੇ ਹਿੰਦੂ ਧਰਮ ਨਾ ਬਚਦਾ। ਅਸੀਂ ਜਿਹੜੀ ਗੱਲ ਕਹਿਣੀ ਚਾਹੁੰਦੇ ਹਾਂ ਉਹ ਜੇ ਕਹਿੰਦੇ ਆ ਤੇ ਸਾਡੀ ਵੱਡੀ ਵਟਤ ਆ। ਇਸ ਕਰਕੇ ਜੇ ਆਪਾਂ ਨਫ਼ਰਤ ਹੀ ਕਰੀ ਜਾਈਏ ਤੇ ਸਾਨੂੰ ਚੰਗਾ ਆਖੂ ਕੌਣ?
ਇਹ ਸਨ ਹਰਪਾਲ ਸਿੰਘ ਜੌਹਲ, ਜਿਹੜੇ ਕਿ ਪਟਨਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਕੱਢਵੇਂ ਆਗੂ ਨੇ। ਕਿਉਂਕਿ ਜਦੋਂ ਸਿੱਖ ਜਾ ਕੇ, ਪੰਜਾਬੀ ਜਾ ਕੇ ਬਾਹਰਲੇ ਸਟੇਟਾਂ 'ਚ ਵੱਸਦੇ ਨੇ, ਉਦੋਂ ਬਿਹਾਰ ਦੇ, ਯੂਪੀ ਦੇ ਜਿਹੜੇ ਕੁਛ ਕੁ ਬੰਦੇ, 1% ਕਹਿ ਦਈਏ, ਮਾੜੇ ਅਨਸਰ ਕੋਈ ਨਾ ਕੋਈ ਹਰਕਤ ਕਰਦੇ ਨੇ, ਉਹਦੀ ਸਜ਼ਾ ਸਾਰਿਆਂ ਨੂੰ ਨਹੀਂ ਦੇਣੀ ਚਾਹੀਦੀ। ਇਹ ਕਹਿਣਾ ਸੀ ਜੌਹਲ ਸਾਹਿਬ ਦਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Cameraman Gurpreet ਨਾਲ ਇਕਬਾਲ ਸਿੰਘ ਫੱਗੂਵਾਲਾ, ਸਾਹਿਬ ਸ੍ਰੀ ਪਟਨਾ ਸਾਹਿਬ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।